ਅਰਦਾਸ 'ਚ ਸ਼ਾਮਿਲ ਹੋਏ ਹੋ, ਇਹਦੇ ਬਾਰੇ?
ਹਾਂਜੀ, ਮੈਂ ਅੱਜ ਇੱਥੇ ਹੰਸ ਭਾਜੀ ਉਹਨਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਮੈਨੂੰ ਇੱਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਦੁੱਖ ਆ ਜਿਹੜਾ, ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੋਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਣ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਕੌਰ?
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ।
ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ।
ਹਾਂਜੀ, ਮੈਂ ਬਿਲਕੁਲ ਇਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ।
ਨੇਚਰ ਕਹਿੰਦੇ ਬੜਾ ਅੱਛਾ ਸੀ।
ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ ਤੇ ਬਸ ਉਹੀ ਮੈਨੂੰ ਯਾਦ ਆ ਜੀ। ਠੀਕ ਹੈ।